ਬੈਠਣ ਜੀ। ਮਾਂਗਟ ਸਾਊਂਡ ਘੁੰਮਣ, ਬਹੁਤ ਬਹੁਤ ਧੰਨਵਾਦ ਹੈ ਸਾਡੀ ਛੋਟੀ ਜਿਹੀ ਆਵਾਜ਼ ਨੂੰ। ਸੁਖਜੀਤ ਸਿੰਘ ਜੀ ਭੰਗਲ, ਇਹ ਸਾਰੇ ਭੰਗਲ ਪਰਿਵਾਰ ਦਾ ਦਿਲੋਂ ਧੰਨਵਾਦ ਹੈ। ਜੀ ਆਇਆਂ ਨੂੰ ਆਖਾਂਗੇ ਸਾਰੀਆਂ ਮਨਮਤੀਆਂ ਸ਼ਖਸੀਅਤਾਂ ਦਾ ਜੀ।
ਥੋੜਾ ਮੌਸਮ ਜਿਹੜਾ ਗਰਮ ਹੈ, ਯੂਕੇ ਤੋਂ, ਯੂਨਾਈਟਿਡ ਕਿੰਗਡਮ ਤੋਂ ਪਹਿਲਵਾਨ।
ਸਾਲ ਬਾਅਦ ਫੇਰ ਆਂਦੀ ਛੇਤੀ ਕਰਦੇ ਦਾਤਾ ਜੀ, ਰਹਿਮ ਕਰੋ ਦਾਤਾ, ਪੀਰੋ ਗੁਰੂ, ਰਹਿਮ ਕਰਨੀ ਦਾਤਾ ਜੀ। ਬੋਲੀ ਸੱਚਿਆ ਪੀਰ ਬਜਰੀ ਪੂਰਿਆ, ਸੱਚੀ ਕਮਾਈ ਕਮਾਇਆ, ਤੇ ਕੋਲੋਂ ਨਾ ਹਾਰੀ, ਤੇ ਮਨ ਨਾ ਸਰ ਤੇ ਸੰਗਤਾਂ ਤੇ ਕਰਕੇ ਦਾਤਾ ਜੀ ਮਿਹਰ ਕਰੀ, ਭਲਾ ਕਰਨਾ, ਦੇਸਾਂ ਦੇ ਸਾਥ ਕਰਨਾ, ਕੰਮ ਕਾਰ ਤਰੱਕੀ ਕਰਨਾ ਦਾਤਾ, ਦੁੱਖਾਂ ਦਾ ਨਾਸ਼ ਕਰਨਾ ਦਾਤਾ ਜੀ, ਮਿਹਰ ਕਰੋ, ਮਿਹਰ ਕਰਨੀ ਦਾਤਾ ਜੀ। ਇਹ ਪੀਰੋ ਗੁਰੂ ਰਹਿਮ ਕਰਨੀ, ਭਲਾ ਕਰਨਾ, ਰਹਿਮ ਕਰੋ ਦਾਤਾ, ਸਾਡੇ ਨਗਰ ਦਾ ਭਲਾ ਕਰਨਾ।
ਸ਼ੁਰੂਆਤ ਹੋਣ ਲੱਗੀ ਤੇ ਸਾਂਝੀ ਤਸਵੀਰ ਸ਼ਹਿਰੀ ਪਹਿਲਵਾਨ ਜੀ ਮਾਲੋ ਬਾਜ਼ਾਰਾਂ ਤੇ ਗੋਪੀ ਪਹਿਲਵਾਨ ਜੀ ਹਰੀਆਬਾਦ, ਜਿਨ੍ਹਾਂ ਦੇ ਦਰਮਿਆਨ ਸਾਂਝੀਆਂ ਤਸਵੀਰਾਂ ਹੋ ਰਹੀਆਂ ਨੇ। ਬਹੁਤ ਬਹੁਤ ਧੰਨਵਾਦ ਕੀਤਾ। ਬਹੁਤ ਵੱਡੀ ਸ਼ਖਸੀਅਤ ਸਾਡੇ ਦਰਮਿਆਨ ਪੁੱਜੀ ਤੇ ਨਾਲ ਭੀਮਾ ਪਹਿਲਵਾਨ ਜੀ ਸ਼ਾਹਕੋਟ, ਵਿਜੇ।
ਡਾਕਟਰ BR Ambedkar ਅਖਾੜਾ ਹੈ ਫਗਵਾੜੇ ਦੇ ਵਿੱਚ, ਸੋਹਣਾ ਅਖਾੜਾ ਚਲਾਉਂਦੇ ਆ। ਮੈਂ ਬਰਾੜ ਭਲਵਾਨ ਜੀ ਦਾ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦਾ ਹੈ, ਉਹਨਾਂ ਦੇ ਨਾਲ ਜਿੰਨੇ ਵੀ ਹੋਰ।
ਆਓ ਪਰਚੀ ਲੈ ਕੇ ਜਾਓ। JB Shankar, ਕਮਲ ਕਾਕਾ ਲੇਟਾਂ ਜਲਦੀ। ਫਿਰ ਜਰਨੈਲ ਭਰਾ ਦੀ ਬਦੌਲਤ ਨਾਮ ਨੇ ਉੱਚੇ ਰਹੇ ਆ ਤੇ ਉਸ ਤੋਂ ਬਾਅਦ ਹੁਣ ਕਦੇ ਬਲਜਿੰਦਰ ਸਿੰਘ ਜੀ ਘੁੰਮਣ ਸਾਹਿਬ, ਜਿਨ੍ਹਾਂ ਦਾ ਗੁਆਂਢ ਪਿੰਡ ਹੈ ਤੇ ਅੱਜ ਚੋਟੀ ਦੇ ਦੰਗਲ ਜਿਹੜਾ ਚੱਲ ਰਿਹਾ ਹੈ। ਬਿੰਦਾ ਸ਼ੰਕਰ, ਅਰਸ਼ ਪਹਿਲਵਾਨ ਜੀ ਨਵਾਂ ਪਿੰਡ ਕਾਦੀਆਂ, ਜਲਦੀ ਨਾਲ ਤਿਆਰੀ ਕਰਿਓ ਮਿਹਰਬਾਨੀ ਕਰਕੇ। ਦੇ ਵਿੱਚ ਇਹ ਦੂਸਰਾ ਛਿੰਝ ਮੇਲਾ ਜਿਹੜਾ ਚੱਲ ਰਿਹਾ ਹੈ, ਮਾਤਾ ਸੁਰਿੰਦਰ ਕੌਰ ਜੀ ਭੰਗਲ ਸਾਡੇ ਸਰਪੰਚ ਸਾਹਿਬ। ਆਲੋ ਪਰਚੀ ਲੈ ਕੇ ਜਾਓ ਕਾਕਾ। ਅਸਲਮ ਪਹਿਲਵਾਨ ਜੀ ਰੋਡ ਬਜ਼ਾਰਾ, ਬੀਰੂ ਪਹਿਲਵਾਨ ਜੀ ਧੁਲੇਤਾ।
ਕਿ ਹੱਡਾਂ ਦੀ ਮਾਲਾ ਫੇਕਦੇ ਆ ਤਾਂ ਜਾ ਕੇ ਪਹਿਲਵਾਨੀ ਕੀਤੀ ਜਾਂਦੀ ਹੈ। ਬਹੁਤ ਹੀ ਸੋਹਣੀ ਜਿਹੜੀ ਕੁਸ਼ਤੀ ਘੁਲਦੇ ਹੋਏ।
ਦੇ ਵੱਡੇ ਜ਼ਿੰਮੇਵਾਰ ਚਿਹਰੇ ਨੇ ਜਿਨ੍ਹਾਂ ਦੇ ਨਾਲ ਸਾਂਝੀ ਤਸਵੀਰ ਹੋ ਰਹੀ ਹੈ। ਇਹਨਾਂ ਦੇ ਨਾਲ ਅਮਰਜੀਤ ਸਿੰਘ ਜੀ ਭੰਗਲ, ਗੁਰਜੀਤ ਸਿੰਘ ਜੀ ਭੰਗਲ, ਸੁਖਜੀਤ ਸਿੰਘ ਜੀ ਭੰਗਲ ਤੇ ਨਾਲ ਧੰਨਵਾਦ ਕੀਤਾ ਜਾ
ਪਰਿਵਾਰ ਦੇ ਵੱਲੋਂ ਅੱਜ ਦੇ ਇਸ ਦੰਗਲ ਦੇ ਵਿੱਚ ਪਹੁੰਚਣ ਤੇ ਸਾਰਿਆਂ ਦਾ ਮੋਸਟ welcome ਹੈ, ਜੀ ਆਇਆਂ ਨੂੰ ਕਿ ਤੁਸੀਂ ਅੱਜ ਦੇ ਇਸ ਸਾਲਾਨਾ ਛਿੰਝ ਮੇਲੇ ਦੇ ਵਿੱਚ ਜੋ ਇੱਕ ਸ਼ਰਧਾ ਦੇ ਫੁੱਲ ਹੈ ਸਵਰਗਵਾਸੀ ਠੇਕੇਦਾਰ ਸਰਦਾਰ ਬਲਦੇਵ ਸਿੰਘ ਜੀ ਭੰਗਲ, ਉਹਨਾਂ ਦੇ ਹੰਸਰਾਜ ਬੰਗਾ ਜੀ ਦਾ ਜ਼ਿਕਰ ਜ਼ਰੂਰ ਹੈ, ਨਾਲ ਕਮਲਜੀਤ ਜੀ ਬੰਗਾ ਹੈ। ਪਿੰਡ ਘੁੰਮਣ ਦੇ ਵਿੱਚ ਸਾਲਾਨਾ ਅੰਤਰਰਾਸ਼ਟਰੀ ਕਬੱਡੀ ਕੱਪ ਜਿਹੜਾ ਕਰਾਇਆ ਜਾਂਦਾ ਹੈ ਸਰਦਾਰ
ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰਜੀਤ ਸਿੰਘ ਭੰਗਲ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਅੱਜ ਛਿੰਝ ਦੀਆਂ ਬਹੁਤ-ਬਹੁਤ ਵਧਾਈਆਂ, ਬਹੁਤ-ਬਹੁਤ ਸ਼ੁਭਕਾਮਨਾਵਾਂ। ਕਿੰਨੀ ਕੁ ਖੁਸ਼ੀ ਤੇ ਕਿੰਨਾ ਕੁ ਉਤਸ਼ਾਹ ਅੱਜ ਦੇ ਦਿਨ ਦਾ?
ਇਹਦੇ ਵਿੱਚ ਖੁਸ਼ੀ ਤਾਂ ਹੈਗੀ ਆ, ਖੁਸ਼ੀ ਦੇ ਨਾਲ ਨਾਲ ਗਮ ਵੀ ਆ, ਕਿਉਂਕਿ ਸਵਰਗਵਾਸੀ ਬਲਦੇਵ ਸਿੰਘ ਠੇਕੇਦਾਰ ਸਾਹਿਬ, ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਦੀ ਬਰਸੀ ਦੇ ਵਿੱਚ ਅਸੀਂ ਇਹ ਜੋ ਛਿੰਝ ਮੇਲਾ ਕਰਵਾ ਰਹੇ ਹਾਂ ਤੇ ਇਹਦੇ ਨਾਲ ਖੁਸ਼ੀ ਵੀ ਆ ਤੇ ਥੋੜੀ ਗਮੀ ਵੀ ਆ।
ਗੱਲ ਕਰੀਏ ਛਿੰਝ ਦੀ, ਇਹ ਕਿੰਨਵਾਂ ਟੂਰਨਾਮੈਂਟ ਹੈ, ਇਹ ਕਿੰਨੇ ਸਾਲ ਹੋ ਗਏ?
ਇਹ ਸਾਡਾ ਦੂਸਰਾ ਟੂਰਨਾਮੈਂਟ ਆ ਜੀ, ਦੂਸਰੀ ਬਰਸੀ ਆ।
ਅੱਛਾ, ਇਨਾਮਾਂ ਦੀ ਗੱਲ ਕੀਤੀ ਜਾਵੇ ਤੇ ਕੀ ਕੀ ਪ੍ਰਾਈਜ਼ ਵਗੈਰਾ ਰੱਖੇ ਹੋਏ ਆ?
ਇਨਾਮ ਬਹੁਤ ਵੱਡੇ ਪੱਧਰ ਤੇ ਆ। ਪਹਿਲੀ ਜੋ ਕੁਸ਼ਤੀ ਆ ਉਹ ਮਿਰਜ਼ਾ ਰਾਨ ਤੇ ਭੁਪਿੰਦਰ ਅਜਨਾਲੇ ਦੀ ਆ।
ਠੀਕ ਹੈ।
ਦੂਸਰੀ ਸੈਕੰਡ ਕੁਸ਼ਤੀ ਆ ਜਿਹੜੀ ਉਹ ਸੁਦਾਮ ਹੁਸ਼ਿਆਰਪੁਰੀ ਤੇ ਵਿਨਾਇਕ ਯੂਪੀ, ਉੱਤਰ ਪ੍ਰਦੇਸ਼ ਤੋਂ।
ਵੈਸੇ ਗੱਲ ਕਰੀਏ ਅੱਜ ਦੇ ਛਿੰਝ ਦੇ ਬਾਰੇ ਤੇ ਪਹਿਲੇ ਦੇ ਛਿੰਝ ਦੇ ਤੁਹਾਨੂੰ ਕੋਈ ਅੰਤਰ ਨਜ਼ਰ ਆਉਂਦਾ, ਕੋਈ ਫਰਕ ਨਜ਼ਰ ਆਉਂਦਾ?
ਇਹ ਤਾਂ ਬਹੁਤ ਵੱਡੇ ਅੰਤਰ ਵਾ। ਜਿਸ ਟਾਈਮ ਸਾਡੇ ਟਾਈਮ ਤੇ ਛਿੰਝਾਂ ਹੁੰਦੀਆਂ ਸੀ, ਅਸੀਂ ਘੁਲਦੇ ਹੁੰਦੇ ਸੀਗੇ, ਉਦੋਂ ਤਾਂ ਅਸੀਂ ਗੁੜ ਦੀ ਰੋੜੀ ਤੇ ਵੀ ਘੁਲਦੇ ਰਹੇ, ਪਤਾਸਿਆਂ ਦੀ ਮੁੱਠ ਤੇ ਵੀ ਘੁਲਦੇ ਰਹੇ, ਕਦੇ 5 ਮਿਲ ਗਏ ਤੇ ਕਦੇ 10 ਮਿਲ ਗਏ। ਅੱਜ ਦੇ ਤਾਂ ਬਹੁਤ ਵੱਡੇ ਵੱਡੇ ਇਨਾਮ ਆ।
ਗੱਲ ਕਰੀਏ ਬੱਚਿਆਂ ਦੀ ਤੇ ਅੱਜ ਕੱਲ੍ਹ ਉਹਨਾਂ ਦਾ WhatsApp, Facebook ਵੱਲ ਜ਼ਿਆਦਾ ਧਿਆਨ ਹੈ, ਛਿੰਝਾਂ ਵੱਲ, ਕਬੱਡੀ ਟੂਰਨਾਮੈਂਟ ਵੱਲ ਘੱਟ ਧਿਆਨ ਹੈ। ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਇਸ ਗੱਲ ਨਾਲ ਮੈਂ ਤੁਹਾਡੇ 100% ਸਹਿਮਤ ਹਾਂ, ਕਿਉਂਕਿ ਅੱਜ ਦੀ ਜੋ ਯੂਥ ਆ ਇਹ ਸਪੋਰਟਸ ਲਾਈਨ ਵੱਲ ਬਹੁਤ ਘੱਟ ਵਾ, ਪਰ ਹੁਣ ਅੱਜ ਦੇ ਟੂਰਨਾਮੈਂਟ, ਇਦਾਂ ਦੇ ਮੇਲੇ ਦੇਖ ਕੇ ਕੁਝ ਪਹਿਲਵਾਨ ਉਤਸ਼ਾਹ ਕਰ ਰਹੇ ਆ।
ਇਹ ਛਿੰਝ ਦਾ ਜਿਹੜਾ ਟੂਰਨਾਮੈਂਟ ਹੋ ਰਿਹਾ, ਹੋਣ ਜਾ ਰਿਹਾ, ਕਿ ਇਹਦੇ ਵਿੱਚ ਗ੍ਰਾਮ ਪੰਚਾਇਤ ਤੇ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਹੈ?
ਇਹ ਜਿਹੜਾ ਛਿੰਝ ਮੇਲਾ ਆ, ਇਹ ਸਾਡੇ ਆਪਣੇ ਪਰਿਵਾਰ ਦਾ ਆ ਤੇ ਬਾਕੀ ਗ੍ਰਾਮ ਪੰਚਾਇਤ ਦਾ, ਪਿੰਡ ਦਾ ਸਾਰਾ ਪੂਰੀ ਤਰ੍ਹਾਂ ਸਹਿਯੋਗ ਵਾ, ਸਾਰਿਆਂ ਦੀ ਸਹਿਮਤੀ ਦੇ ਨਾਲ ਵਾ।
ਜਿੱਥੇ ਛਿੰਝ ਹੋ ਰਹੀ ਹੈ ਉਸ ਸਥਾਨ ਦਾ ਪੂਰਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ ਹੈ।
ਪਿੰਡ ਫਤਿਹਗੜ੍ਹ, ਤਹਿਸੀਲ ਫਗਵਾੜਾ, ਡਿਸਟ੍ਰਿਕਟ kapurthala।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thank you.
ਬਹੁਤ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ। ਮੇਰੇ ਫਾਦਰ ਸਾਹਿਬ ਦੀ ਦੂਸਰੀ ਬਰਸੀ ਆ, ਉਹਨਾਂ ਦੀ ਯਾਦ 'ਚ ਅਸੀਂ ਕੁਸ਼ਤੀ ਕਰਵਾ ਰਹੇ ਹਾਂ ਅਸੀਂ। ਸਾਡੇ ਫਾਦਰ ਸਾਹਿਬ ਨੂੰ ਕੁਸ਼ਤੀ ਦਾ ਬੜਾ ਸ਼ੌਂਕ ਸੀਗਾ। ਉਹਨਾਂ ਦਾ ਸ਼ੌਂਕ ਅਸੀਂ ਆਪਣੀ ਪਿੰਡ ਦੇ ਉਸਤਾਦ, ਮਤਲਬ ਸਾਰੇ ਪਿੰਡ ਦੀ ਸਾਂਝ ਔਰ ਸਾਡੇ ਚਾਚਾ ਜੀ ਆ ਔਰ ਸਾਡੇ ਭਰਾ ਆ, ਇਹਨਾਂ ਦੇ ਸਹਿਯੋਗ ਨਾਲ ਅਸੀਂ ਪ੍ਰੋਗਰਾਮ ਕਰ ਰਹੇ ਹਾਂ।
ਇੱਕ ਤੇ ਤੁਹਾਡੇ ਪਿਤਾ ਜੀ ਦੀ ਯਾਦ ਹੈ, ਉਤੋਂ ਦੂਸਰਾ ਬੱਚਿਆਂ ਨੂੰ ਤੁਹਾਡੇ ਵੱਲੋਂ ਸੰਦੇਸ਼ ਵੀ ਜਾਏਗਾ, ਕੀ ਕਹਿਣਾ ਚਾਹੋਗੇ ਤੁਸੀਂ?
ਜੀ ਜੀ, ਸੰਦੇਸ਼ ਆ ਜੀ। ਬਸ ਇਹੀ, ਨਸ਼ਾ ਆਪਣਾ ਇਸ ਤੋਂ ਰਹਿਤ ਰਹੋ ਔਰ ਆਪਣੀ ਲਾਈਫ ਨੂੰ ਵਧੀਆ ਇੰਜੋਏ ਵੀ ਕਰੋ, ਆਪਣਾ ਕੁਸ਼ਤੀ ਤੇ ਜਾਓ, ਕੋਈ ਖੇਡ ਮੇਲਾ ਹੋਰ ਕਰੋ ਜਾਂ ਕੋਈ ਵਧੀਆ ਸੋਹਣਾ ਮਤਲਬ ਖੇਡ ਸਪੋਰਟਸ ਲਾਈਨ 'ਤੇ ਜਾਓ।
ਸਪੋਰਟਸ ਲਾਈਨ ਤੇ ਜਾਓ।
ਸਾਡੇ ਚੈਨਲ ਰਾਹੀਂ ਤੁਹਾਨੂੰ ਦੇਸ਼ਾਂ ਵਿੱਚ ਵੀ ਸੰਗਤਾਂ ਵੇਖ ਰਹੀਆਂ, ਵਿਦੇਸ਼ਾਂ ਵਿੱਚ ਵੀ NRI ਭਰਾ ਵੇਖ ਰਹੇ ਆ, ਕੀ ਮੈਸੇਜ ਦੇਣਾ ਚਾਹੋਗੇ ਸਾਰੇ?
ਜੀ ਜੀ ਜੀ, ਬਸ ਅਸੀਂ ਕਹਿੰਦੇ ਆ ਵੀ ਤੁਸੀਂ ਵੀ ਆਪਣਾ ਬੱਚਿਆਂ ਨੂੰ ਥੋੜਾ ਜਿਹਾ ਕੁਸ਼ਤੀ 'ਚ ਜਾਂ ਖੇਡਾਂ 'ਚ ਸਹਿਯੋਗ ਦੇਣਾ ਚਾਹੀਦਾ, ਮੋਬਾਈਲਾਂ ਤੋਂ ਥੋੜਾ ਰਹਿਤ ਹੋਣਾ ਚਾਹੀਦਾ।
ਤੁਸੀਂ ਸਾਡੇ ਚੈਨਲ ਨੂੰ ਸਮੇਂ ਦਿੱਤਾ, ਤੁਹਾਡਾ ਬਹੁਤ ਬਹੁਤ ਮਿਹਰਬਾਨੀ।
Thank you, thank you.
ਪਰਿਵਾਰ ਔਰ ਉਹਨਾਂ ਦੇ ਗਹਿਣੇ ਦਾ ਮੱਲ ਜਿਹੜਾ ਕੁਸ਼ਤੀ ਲੜ ਰਹੇ, ਬਹੁਤ ਬਹੁਤ
ਜੀ ਸਰ, ਕੀ ਨਾਂ ਜੀ ਆਪਣਾ ਜੀ?
ਹਾਂਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਸਾਰੇ ਮੱਲਾਂ ਦਾ, ਉਸਤਾਦਾਂ ਦਾ, ਜਿਹੜੇ ਆਪਣੇ ਆਪਣੇ ਟਾਈਮ ਦੇ ਲਿਹਾਜ਼ ਦੇ ਨਾਲ ਇਹਨਾਂ ਮੱਲਾਂ ਨੂੰ ਲੈ ਕੇ ਪੁੱਜੇ ਹੈ।
ਪਹਿਲਾਂ ਤਾਂ ਸੋਸ਼ਲ ਮੀਡੀਆ ਤੋਂ ਜਿਹੜੇ ਪ੍ਰੈਸ ਦੇ ਵੀਰ ਤੁਸੀਂ ਇੱਥੇ ਆਏ ਆ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਓਮਵੀਰ ਭੀਮਾ ਪਹਿਲਵਾਨ ਜੀ ਸ਼ਾਹਪੁਰ ਕਾਲੇ ਦਾ ਮੱਲ ਹੈ, ਜਲਦੀ ਨਾਲ ਤਿਆਰੀ ਕਰਨ। ਬੰਟੀ ਪਹਿਲਵਾਨ ਜੀ ਗਾੜਾ ਸੇਬ ਵਾਲੀ, ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਾਰੇ ਮਨਮੰਦੀਆਂ ਸ਼ੌਕੀਨਾਂ ਦਾ।
ਮੇਰਾ ਨਾਮ ਕਮਲਜੀਤ ਬੰਗਾ ਹੈ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ ਤੇ ਗ੍ਰਾਮ ਪੰਚਾਇਤ ਪਿੰਡ ਮਾਂਗੜ ਤੋਂ ਸਰਪੰਚ ਵੀ ਆ।
ਭੰਗਲ ਪਰਿਵਾਰ ਦਾ ਦਿਲੋਂ ਧੰਨਵਾਦ, ਜਿਹਨਾਂ ਵੱਲੋਂ ਬਹੁਤ ਵੱਡੇ ਉਪਰਾਲੇ ਹੈ।
ਇਸ ਫੈਮਿਲੀ ਨਾਲ ਬਹੁਤ ਜ਼ਿਆਦਾ ਪਿਆਰ ਆ, ਬਹੁਤ ਸਾਡਾ ਵੀ ਮਾਣ ਸਤਿਕਾਰ ਕਰਦੇ ਆ ਔਰ ਵਿਸ਼ੇਸ਼ ਤੌਰ ਤੇ ਅੱਜ ਇੱਥੇ ਪਹੁੰਚੇ ਆ।
ਔਰ ਜਿੱਥੇ ਮਾਤਾ ਸੁਰਿੰਦਰ ਕੌਰ ਜੀ ਭੰਗਲ ਸਾਡੇ ਸਰਪੰਚ ਸਾਹਿਬ, ਅਮਰਜੀਤ ਸਿੰਘ ਜੀ ਭੰਗਲ, ਗੁਰਜੀਤ ਸਿੰਘ ਜੀ ਭੰਗਲ, ਸੁਰਜੀਤ ਸਿੰਘ ਜੀ ਭੰਗਲ ਤੇ ਸਰਜੀਤ ਸਿੰਘ ਜੀ ਭੰਗਲ, ਉੱਥੇ ਅਸ਼ੋਕ ਕੁਮਾਰ ਜੀ ਯੂਕੇ, ਸਰਵਿੰਦਰ ਸਿੰਘ ਜੀ ਯੂਕੇ, ਪ੍ਰਦੀਪ ਭੰਗਲ ਯੂਕੇ, ਕਾਰਤਿਕ ਭੰਗਲ ਯੂਕੇ, ਨਵਜੀਤ ਭੰਗਲ ਔਰ ਮਨਜੀਤ ਭੰਗਲ ਜੀ, ਸੁਰਜੀਤ ਸਿੰਘ ਜੀ ਭੰਗਲ, ਸੁਭਾਸ਼ ਚੰਦਰ ਜੀ ਭੰਗਲ, ਮੰਗਲ ਸਿੰਘ ਜੀ ਭੰਗਲ, ਕਾਕਾ ਸਿੰਘ ਜੀ ਭੰਗਲ, ਸੁਰਿੰਦਰ ਸਿੰਘ ਜੀ ਭੰਗਲ, ਹਰਮੇਸ਼ ਸਿੰਘ ਜੀ ਭੰਗਲ, ਬਲਵਿੰਦਰ ਸਿੰਘ ਜੀ ਭੰਗਲ, ਸੰਤੋਖ ਸਿੰਘ ਜੀ ਭੰਗਲ ਤੇ ਨਾਲ ਸੁਖਵੀਰ ਸਿੰਘ ਜੀ ਭੰਗਲ, ਸੇਵਾ ਸਿੰਘ ਜੀ ਭੰਗਲ, ਜੋਸ਼ ਭੰਗਲ।
ਤੇ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਸਰਦਾਰ ਬਲਦੇਵ ਸਿੰਘ ਜੀ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਨ, ਜੋ ਕਿ ਉਹ 2 ਸਾਲ ਪਹਿਲਾਂ ਸਾਨੂੰ, ਸਾਡੇ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ ਆ। ਸੋ ਉਹਨਾਂ ਦੀ ਯਾਦ ਦੇ ਵਿੱਚ ਜੋ ਪਿਛਲੇ ਸਾਲ ਵੀ ਉਹਨਾਂ ਦੀ ਯਾਦ ਵਿੱਚ ਜਿਹੜੇ ਕੁਸ਼ਤੀ ਮੁਕਾਬਲੇ ਹੋਏ ਸੀਗੇ, ਸੋ ਇਸ ਵਾਰ ਜਿਹੜਾ ਦੂਸਰਾ ਕੁਸ਼ਤੀ ਮੁਕਾਬਲਾ ਉਹ ਕਰਵਾਇਆ ਜਾ ਰਿਹਾ ਹੈ।
ਇੱਕ ਕੁੰਭ ਲੱਗਿਆ ਸੀ ਪ੍ਰਯਾਗਰਾਜ ਦੇ ਵਿੱਚ ਤੇ ਅੱਜ ਦੂਸਰਾ ਕੁੰਭ ਵੇਖਣ ਨੂੰ ਮਿਲ ਰਿਹਾ ਇੱਥੇ, ਕੀ ਕਹਿਣਾ ਚਾਹੋਗੇ ਤੁਸੀਂ?
ਧੰਨਵਾਦ ਕੀਤਾ ਜਾ ਰਿਹਾ ਸਾਡੇ ਯੂਕੇ ਤੋਂ ਨੇ ਔਰ ਨਾਲ ਗੱਗਾ ਭੰਗਲ ਯੂਕੇ ਤੇ ਨਾਲ ਰਾਜੂ ਭੰਗਲ ਜੀ ਇਟਲੀ, ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਭਰਾਵਾਂ ਦਾ ਜਿਹੜੇ ਅੱਜ ਵਿਸ਼ੇਸ਼ ਮੇਲੇ ਨੂੰ ਵੱਡਾ ਮਾਣ ਦੇ ਰਹੇ ਆ।
ਦੇਖੋ, ਜੇ ਗੱਲ ਤਾਂ ਕਰਦੇ ਵੀ ਆਪਾਂ ਇਸ ਫੈਮਿਲੀ ਦੀ, ਜੋ ਭੰਗਲ ਫੈਮਿਲੀ ਆ, ਇਹ ਪਹਿਲਾਂ ਤੋਂ ਹੀ ਇਸ ਪਿੰਡ ਦੇ ਵਿੱਚ ਇਹਨਾਂ ਦਾ ਵੀ ਬਹੁਤ ਮਾਣ ਸਤਿਕਾਰ ਹੈ।
ਸੰਦੀਪ ਕਟਾਰੀਆ ਜੀ ਉਹਨਾਂ ਦਾ ਬਹੁਤ ਬਹੁਤ ਸਤਿਕਾਰ ਤੇ ਨਾਲ ਕਮਲ ਭੰਗਾ ਜੀ। ਔਰ ਜਿੰਨੀਆਂ ਵੀ ਸ਼ਖਸੀਅਤਾਂ ਸਾਡੇ ਦਰਮਿਆਨ ਪਹੁੰਚੀਆਂ ਜਾ ਰਹੀਆਂ ਨੇ, ਤੇ ਪੁੱਜੀ ਹੋਈ ਸ਼ਖਸੀਅਤ ਦਾ ਦਿਲੋਂ ਧੰਨਵਾਦ।
ਜਿਹੜੇ ਬਲਦੇਵ ਸਿੰਘ ਜੀ ਸੀ, ਉਹਨਾਂ ਨੇ ਇੱਕ ਗਰਾਊਂਡ ਲੈਵਲ ਤੋਂ ਉੱਠ ਕੇ ਇੱਕ ਬਹੁਤ ਵਧੀਆ ਤਰੱਕੀ ਕੀਤੀ ਮਿਹਨਤ ਦੇ ਨਾਲ, ਔਰ ਇਹ ਪਰਿਵਾਰ ਸਾਰਾ ਮਿਹਨਤਕਸ਼ ਆ, ਬਹੁਤ ਤਰੱਕੀ ਕੀਤੀ ਇਹਨਾਂ ਨੇ ਵੀ।
ਸਰਦਾਰ ਬਲਦੇਵ ਸਿੰਘ ਜੀ ਠੇਕੇਦਾਰ ਦਾ, ਜਿਹਨਾਂ ਨੇ ਜਿੱਤੀ ਆਪਣਾ ਸਮਰਪਿਤ ਇੱਕ ਵੱਡਾ ਛਿੰਝ ਮੇਲਾ ਦੂਸਰੇ ਸਾਲ ਦੇ ਵਿੱਚ ਪੁੱਜਿਆ ਹੋਇਆ ਕੁਸ਼ਤੀ ਦੇ ਮੁਕਾਬਲੇ ਜਿਹੜੇ ਚੱਲ ਰਹੇ ਆ, ਚੰਡੀਗੜ੍ਹ ਸ਼ਖਸੀਅਤ ਦਾ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਔਰ ਸਾਹਮਣੇ ਰਾਮਪੁਰ ਆ ਰਹੇ ਆ ਤੇ ਸਾਰੀਆਂ ਕੁਸ਼ਤੀਆਂ ਜਿਹੜੀਆਂ ਕਾਕਾਂ ਲੋਕ ਸਾਰੇ ਜਿੰਨੇ
ਤੇ ਇਹਨਾਂ ਦਾ ਪਿੰਡ ਦੇ ਵਿੱਚ ਮਾਣ ਸਤਿਕਾਰ ਇਦਾਂ ਆ ਵੀ ਹਰੇਕ ਕੋਈ ਵੀ ਪ੍ਰੋਗਰਾਮ ਹੋਵੇ, ਹਰੇਕ ਭਾਈਚਾਰੇ ਨੂੰ ਨਾਲ ਲੈ ਕੇ ਚੱਲਦੇ ਆ।
ਤੁਸੀਂ ਸਾਡੇ ਚੈਨਲ ਨੂੰ ਸਮੇਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵੀ ਭੰਗਲ ਪਰਿਵਾਰ ਦੇ ਨਾਲ ਜੁੜੇ ਹੋਏ।
ਰਾਮਪੁਰ ਸਿੱਧਾ ਹੈ, ਸਿੱਧੂ ਕੋਚੀ ਦੇ ਅਖਾੜੇ
ਇਹ ਮੇਲਾ ਅਸੀਂ
ਕੀ ਕਹਿਣਾ ਚਾਹੋਗੇ?
ਦਾ ਮੱਲ ਹੈ ਤੇ ਅੰਸ਼ ਬੰਦੀ ਆ ਜਾਓ ਅਖਾੜੇ ਦੇ ਵਿੱਚ।
ਆਪਣੇ ਫਾਦਰ ਸਾਹਿਬ ਸਰਦਾਰ ਬਲਦੇਵ ਸਿੰਘ ਠੇਕੇਦਾਰ ਜੀ, ਜਿਨ੍ਹਾਂ ਦਾ ਦੂਜੀ ਬਰਸੀ ਉੱਤੇ ਅਸੀਂ ਇਹ ਮੇਲਾ ਕਰਵਾ ਰਹੇ ਹਾਂ।
ਬਹੁਤ ਤਕੜਾ ਟੱਕਰ ਇਧਰਲੇ ਪਾਸੇ ਲੰਕਾ ਦੋਸਤ ਸਾਹਿਬ ਦੇ ਵੱਲੋਂ ਇਸ਼ਾਰਾ ਕਿ ਕੁਸ਼ਤੀ ਦੀ ਆਪ ਆ ਗਈ ਹੈ। ਕੋਈ ਵੀ ਕੁਸ਼ਤੀ ਬਰਾਬਰ ਨਹੀਂ ਛੁਡਾਈ ਜਾਵੇਗੀ।
ਹਰ ਸਾਲ ਦੀ ਤਰ੍ਹਾਂ ਅੱਗੇ ਵੀ ਕਰਾਵਾਂਗੇ ਤੇ ਇਦਾਂ ਹੀ ਕਰਾਵਾਂਗੇ।
ਗੁਲਾਬ ਆ ਗਿਆ।
ਵਧੀਆ ਵਧੀਆ ਪਹਿਲਵਾਨ ਹਰ ਸਾਲ ਬੁਲਾ ਰਹੇ ਹਾਂ ਅਸੀਂ, ਬਾਹਰੋਂ ਦੇਸ਼ਾਂ ਦੇਸ਼ਾਂ ਤੋਂ ਵੀ ਆ ਰਹੇ ਆ ਤੇ ਆਪਣੇ ਵੱਲੋਂ ਪੂਰਾ ਅਸੀਂ ਕਰ ਰਹੇ ਹਾਂ ਟਰਾਈ ਕਿ ਵਧੀਆ ਹੋਵੇ।
ਹਾਂਜੀ ਅੰਸ਼ ਆ ਗਿਆ। ਹਾਂਜੀ, ਪਰਚੀ ਲੈ ਕੇ ਜਾਓ ਮੇਰੇ ਕੋਲ, ਫਿਰ ਕੁਸ਼ਤੀ ਹੋਣੀ। ਗੌਰਵ ਪਹਿਲਵਾਨ ਜੀ ਆਪਣਾ ਨਾਮ ਵਾਸਤੇ ਬੁਲਾਓ ਲੈ ਜਾਓ।
ਇਸ ਛਿੰਝ ਤੋਂ ਬੱਚਿਆਂ ਦੇ ਕੋਲ ਕੀ ਸੰਦੇਸ਼ ਜਾਂਦਾ ਤੁਹਾਡਾ?
ਹਾਂਜੀ, ਮੱਲਾਂ ਨੂੰ ਬੇਨਤੀ ਹੈ ਕਿ ਘਰੋਂ ਤੋਂ ਪਹਿਲਾਂ ਜਿਹੜੀ ਪਰਚੀਆਂ ਲੈ ਕੇ ਜਾਇਓ।
ਬੱਚਿਆਂ ਵਾਸਤੇ ਇਹੀ ਹੈ ਕਿ ਇਹਨਾਂ ਵਾਸਤੇ ਹੋਰ ਜਿੱਦਾਂ ਬੱਚੇ ਸਪੋਰਟਸਮੈਨ ਹੋਰ ਗੇਮ 'ਚ ਪਾਵੇ, ਨਸ਼ਿਆਂ ਤੋਂ ਦੂਰ ਰਹਿਣ ਔਰ ਵਧੀਆ ਤਰੀਕੇ ਨਾਲ ਹੋਰ ਆਪਣੀ ਕੁਸ਼ਤੀ ਦੇ ਮੁਕਾਬਲੇ ਹੋਰ ਸਿਹਤਮੰਦ।
ਤੇ ਆਹ ਜਿਹੜੀਆਂ ਉਹ ਸਾਡੇ ਸਤਿਕਾਰਯੋਗ ਵੀਰ ਅਖਾੜੇ ਦੇ ਵਿੱਚ ਹੈ। ਬਹੁਤ ਵਧੀਆ ਸੰਦੀਪ ਕਟਾਰੀਆ ਜੀ ਨਾਲ ਭੰਗਲ ਪਰਿਵਾਰ ਦਾ ਧੰਨਵਾਦ ਕਰਦਾ ਜੀ।
ਇਹ ਛਿੰਝ ਦੀ ਰੌਣਕ ਲੱਗੀ ਹੋਈ ਹੈ ਅੱਜ,
ਹਾਂਜੀ,
ਹਾਥ ਲਿਖ ਕੇ ਇੱਧਰ ਮਾਇਆ ਦਾ ਗੱਫਾ ਪਹਿਲਵਾਨ ਵੀ ਇਹ ਜ਼ਿੰਮੇਵਾਰੀ ਦਿੱਤੀ।
ਇਸ ਛਿੰਝ ਦੇ ਵਿੱਚ ਪਹਿਲੇ ਵੀ ਛਿੰਝ ਭਰਤੀ
ਬਹੁਤ ਪਹਿਲੀ ਸਾਡੀ ਛਿੰਝ ਵਿੱਚ ਥੋੜਾ ਪਹਿਲਾਂ ਨਵਾਂ ਨਵਾਂ ਸੀਗੇ, ਨਹੀਂ ਕਿਸੇ ਨੂੰ ਜ਼ਿਆਦਾ ਪਤਾ ਸੀਗਾ, ਲੇਕਿਨ ਦੂਜੀ ਛਿੰਝ ਦੇ ਬਾਅਦ ਕਾਫੀ ਉਹਨਾਂ ਨੂੰ ਪਤਾ ਲੱਗਿਆ, ਬਹੁਤ ਵਧੀਆ ਰੌਣਕਾਂ ਲੱਗੀਆਂ ਹੋਈਆਂ।
ਜਿਹੜੇ ਵਿਦੇਸ਼ਾਂ 'ਚ ਵੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਹੈ ਸੰਦੇਸ਼ ਆ ਵੀ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਆਪਣੇ ਬੱਚਿਆਂ ਨੂੰ ਸਪੋਰਟਸ ਲਾਈਨ ਨਾਲ ਜੋੜੋ, ਨਸ਼ਿਆਂ ਤੋਂ ਰਹਿਤ ਕਰੋ।
ਬਹੁਤ ਬਹੁਤ ਧੰਨਵਾਦ।
ਲਓ ਜੀ, ਸਾਡੇ ਦਰਮਿਆਨ ਮਿਰਜ਼ੇ ਵੀਰ ਆਓ। ਮੱਲ ਦੇ ਨਾਮ ਦੇ ਚਰਚੇ ਰਹਿੰਦੇ ਆ ਵੱਖ-ਵੱਖ ਨਗਰਾਂ ਦੇ ਵਿੱਚ। ਇਰਾਨ ਦਾ ਜੰਮਪਲ ਤੇ ਪੰਜਾਬ ਦੀ ਪੰਜਾਬੀ ਬੋਲੀ ਅੱਧੀ ਤੋਂ ਜ਼ਿਆਦਾ ਬੋਲਣ ਲੱਗ ਗਿਆ। ਇੱਕ ਵਾਰ ਭਰਾ।